ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ।
ਮੇਰੇ ਦੋਵੇਂ ਗਏ, ਮੇਰੇ ਪੱਲੇ ਕੱਖ ਨਾ ਪਏ।
ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ। ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ। ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ।
ਕੈਪਟਨ ਅਮਰਿੰਦਰ ਸਿੰਘ ਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਨਸ਼ੇ ਨੂੰ ਖਤਮ ਕਰਨ ਦੀ ਸਹੁੰ ਖਾਧੀ, ਪਰ ਨਸ਼ੇ ਦੇ ਉੱਤੇ ਠੱਲ ਤੱਕ ਨਾ ਪਈ। ਅੱਕੇ ਲੋਕਾਂ ਨੇ 3 ਮਹੀਨੇ 'ਚ ਨਸ਼ੇ ਨੂੰ ਖਤਮ ਕਰਨ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿੱਤਾ ਤੇ ਸਰਕਾਰ ਬਣਾਈ। 3 ਮਹੀਨੇ ਛੱਡੋ, 2 ਸਾਲ ਪੂਰੇ ਹੋ ਚੁੱਕੇ ਨੇ ਸਰਕਾਰ ਬਣੀ ਨੂੰ, ਪਰ ਨਸ਼ੇ ਦੇ ਉੱਤੇ ਠੱਲ ਕਿੰਨੀ ਕੁ ਪਈ ਹੈ, ਇਹ ਤਾਂ ਤੁਸੀਂ ਰੋਂਦੀਆਂ ਬਿਲਕਦੀਆਂ ਇਹਨਾਂ ਮਾਵਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਜਿਨ੍ਹਾਂ ਦੇ ਚਿੱਟੇ ਨੇ ਦੋ ਜਵਾਨ ਪੁੱਤ ਖਾ ਲਏ ਨੇ। ਫਿਰੋਜ਼ਪੁਰ ਪਿੰਡ ਕੁੰਡੇ 'ਚ 30 ਸਾਲਾ ਵਿਆਹੇ ਬਰੇ ਦੋ ਜਵਾਕਾਂ ਦੇ ਪਿਓ ਦੀ ਚਿੱਟੇ ਦੇ ਨਾਲ ਮੌਤ ਹੋ ਗਈ। ਧਾਹਾਂ ਮਾਰ ਰੋਂਦੀ ਪਤਨੀ ਨੇ ਕਿਹਾ ਕਿ 6 ਸਾਲ ਪਹਿਲਾਂ ਚਿੱਟੇ ਦੇ ਨਾਲ ਦਿਓਰ ਚੱਲ ਵਸਿਆ ਤੇ ਹੁਣ ਉਸ ਦਾ ਪਤੀ ਵੀ ਚਿੱਟੇ ਨੇ ਖਾ ਲਿਆ। ਸ਼ਰੇਆਮ ਪਿੰਡ ਦੇ ਵਿੱਚ ਨਸ਼ਾ ਵੇਚਣ, ਪੁਲਿਸ ਦੇ ਉੱਤੇ ਮਿਲੀ ਭੁਗਤ ਦੇ ਇਲਜ਼ਾਮ ਵੀ ਰੋਂਦੀ ਹੋਈ ਪਤਨੀ ਵੱਲੋਂ ਲਾਏ ਗਏ।
ਸਿਮਰਨ ਮੇਰਾ ਨਾਮ ਹੈ। ਮੇਰੇ ਘਰ ਵਾਲੇ ਦਾ ਜਿਉਣਾ। ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ। ਨਸ਼ਾ ਉਹਨੂੰ ਕਰਦੇ ਨੂੰ ਕਾਫੀ ਦੇਰ ਹੋ ਗਈ ਸੀ। ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ। ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕੁ ਮੇਰਾ ਬੱਚਾ ਏ। ਆਵੇ ਮੇਰੇ ਦੇਵਰ ਦੀ ਫੋਟੋ। ਆ ਮੇਰਾ ਬੱਚਾ ਕਦੋਂ ਜਵਾਨ ਹੋਇਆ? ਹਾਂਜੀ, ਪਤਾ ਨਹੀਂ ਮੈਨੂੰ ਨਾ, ਇੰਨਾ ਨਹੀਂ ਮੈਨੂੰ ਪਤਾ।
ਕਿਸ ਤਰ੍ਹਾਂ ਮੌਤ ਹੋਈ ਹੈ?
ਹਾਂ।
ਤੁਹਾਨੂੰ ਕਿਵੇਂ ਪਤਾ?
ਬਿਮਾਰ, ਕੰਮ ਤੇ ਨਹੀਂ ਜਾਂਦਾ ਸੀ। ਅੱਜ ਸਵੇਰੇ 3 ਵਜੇ।
ਟੀਕਾ ਲਾਇਆ ਸੀ?
ਕੁੜੀ ਹੈ ਨਹੀਂ, ਹਾਂਜੀ।
ਟੀਕਾ ਲਾਇਆ ਸੀ ਜਾਂ ਨਸ਼ਾ ਕੀਤਾ?
ਨਸ਼ਾ ਤਾਂ ਛੱਡੇ ਨੂੰ ਮਹੀਨਾ ਹੋ ਗਿਆ ਸੀ, ਮਹੀਨਾ ਹੋ ਗਿਆ ਛੱਡੇ ਨੂੰ ਨਸ਼ੇ, ਰੋਟੀ ਪਾਣੀ ਛੱਡਤਾ।
ਨਸ਼ਾ ਕਰਕੇ ਕਰਦਾ ਨਹੀਂ ਸੀ। ਹੁਣ ਇੱਕ ਮਹੀਨਾ ਹੋ ਗਿਆ, ਕੱਲ ਪਾਣੀ ਵੀ ਨਹੀਂ ਪੀਤਾ ਸੀ ਮੇਰੇ ਜੋਨੀ ਨੇ। ਮੇਰਾ ਜੋਨੀ ਗਿਆ ਮੈਨੂੰ ਛੱਡ ਕੇ, ਮੇਰਾ ਜੋਨੀ ਛੱਡ ਕੇ ਗਿਆ।
ਦੋ ਬੱਚੇ ਨੇ?
ਹਾਂਜੀ, ਆ ਦੋ ਬੱਚੇ ਨੇ। ਹਾਂਜੀ।
ਨਸ਼ੇ ਨੇ ਖਾ ਲਿਆ?
ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ।
ਕਿਸ ਤਰ੍ਹਾਂ ਦਾ ਨਸ਼ਾ ਕਰਦਾ?
ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ, ਚਿੱਟੇ ਦੇ ਟੀਕੇ ਲਾਂਦਾ ਸੀ। ਹਾਏ।
ਹੁਣ ਕੀ ਮੰਗ ਸਰਕਾਰਾਂ ਤੋਂ?
ਹਾਂਜੀ।
ਸਰਕਾਰ ਨਸ਼ਾ ਨਹੀਂ ਰੋਕ ਪਾਈ ਤੇ?
ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ, ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ। ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਘਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ। ਬਸ ਮੈਂ ਹੋਰ ਕੁਝ ਨਹੀਂ ਮੰਗਦੀ।
ਭਰਾ ਦੀ ਲਾਸ਼ ਵੇਖ ਰੋਂਦੀ ਭੈਣ ਨੇ ਕਿਹਾ ਕਿ ਦੋ ਭਰਾ ਚਿੱਟੇ ਨੇ ਖਾ ਲਏ, ਸਰਕਾਰ ਨਸ਼ੇ ਨੂੰ ਬੰਦ ਕਰਨ ਦੇ ਲਈ ਕੋਈ ਵੀ ਠੋਸ ਕਦਮ ਨਹੀਂ ਚੁੱਕ ਰਹੀ ਹੈ।
ਕੀ ਨਾਮ ਤੁਹਾਡਾ?
ਭਰਾ ਦੋਨੇ ਚਿੱਟੇ ਨੇ ਖਾ ਲਿਆ।
ਤੁਹਾਡਾ ਕੀ ਹੈ? ਕੀ ਨਾਮ ਤੁਹਾਡਾ?
ਮੇਰਾ ਨਾਮ ਮੋਨੂ ਹੈ।
ਉਹਨੇ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ।
ਕਿੰਨੇ ਭਰਾ ਸੀਗੇ? ਦੋ ਭਰਾ ਸੀ। ਪਿੰਡ ਦੇ ਵਿੱਚ ਕਿਸ ਤਰ੍ਹਾਂ
ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ।
ਦੋਨੋਂ ਭਰਾ ਹੀ ਆ?
ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਚਿੱਟਾ ਬੰਦ ਕਰਾਉਣ।
ਚਿੱਟਾ ਬੰਦ ਕਰਾ ਦੇਣ ਸਰਕਾਰ। ਆਏ ਆਏ।
ਰੋਂਦੀਆਂ ਮਾਵਾਂ ਭੈਣਾਂ ਦੀਆਂ ਇਹ ਤਸਵੀਰਾਂ ਪੱਥਰਾਂ ਦੇ ਸੀਨੇ ਵੀ ਪਾੜ ਦੇਣਗੀਆਂ, ਪਰ ਅਫਸੋਸ ਕਿ ਇਹਨਾਂ ਤਸਵੀਰਾਂ ਨਾਲ ਸਰਕਾਰਾਂ ਦਾ ਦਿਲ ਨਹੀਂ ਪਿਘਲਦਾ। ਆਏ ਦਿਨ ਨਸ਼ੇ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛ ਰਹੇ ਨੇ, ਮਾਵਾਂ ਬਿਲਕ ਰਹੀਆਂ ਨੇ, ਪਰ ਲੋਕਾਂ ਦਾ ਕਹਿਣਾ ਹੈ ਕਿ ਵੋਟਾਂ ਨੇੜੇ ਲੀਡਰ ਦਾਅਵੇ ਕਰਦੇ ਨੇ ਕਿ ਨਸ਼ਾ ਬੰਦ ਕਰਨਗੇ। ਜ਼ਮੀਨੀ ਹਕੀਕਤ ਇਹ ਹੈ ਕਿ ਅਸਲ 'ਚ ਸਰਕਾਰਾਂ ਦੀ ਸ਼ਹਿ ਉੱਤੇ ਹੀ ਨਸ਼ਾ ਵਿਕ ਰਿਹਾ ਤੇ ਪ੍ਰਸ਼ਾਸਨ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.